ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਕੋਲੇ ਝੋਟੀ ਆ ਟੌਪ ਬਰੀਡ ਨੀਲੀ ਰਾਵੀ ਤੋਕੜ ਗੱਬਣ ਚੈੱਕ ਪਾਸ ਆ ਬਾਈ। ਇੱਕ ਬਾਈ ਕੋਲੇ ਵਹਿੜ ਆ ਤੋਕੜ ਗੱਬਣ ਚੈੱਕ ਪਾਸ, ਤੇ ਦੋ ਖੀਰੀਆਂ ਵੱਛੀਆਂ ਨੇ ਬਾਈ ਕੋਲੇ ਟੌਪ ਬਰੀਡ ਦੀਆਂ, ਇੱਕ ਵੱਛੀ ਗੱਬਣ ਆ ਬਾਈ, ਤੇ ਤਿੰਨ ਆਹ ਵਹਿੜਾਂ ਬਾਈ ਕੋ ਥੋੜੇ ਥੋੜੇ ਦਿਨ ਲੈਂਦੀਆਂ ਕੱਚੀਆਂ ਨੇ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੁਲਵੀਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ ਜੀ।
ਵਿਕ ਗਿਆ ਜੀ ਮਾਲ?
ਹਾਂਜੀ, ਮਾਲ ਸਾਰਾ ਵਿਕ ਗਿਆ ਸੀਗਾ।
ਮੁੱਲ ਵੀ ਜਾਇਜ਼ ਸੀ?
ਮੁੱਲ ਜਾਇਜ਼ ਸੀ ਬਾਈ।
ਮਾਲ ਚੰਗਾ ਸੀ?
ਮਾਲ ਵਧੀਆ ਸੀਗਾ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ, ਭਾਈ ਭਗਤ ਆਪਾਂ ਨੂੰ 4 ਕਿਲੋਮੀਟਰ ਆ।
ਠੀਕ ਆ।
ਬਾਜਾਖਾਨਾ 8 ਕਿਲੋਮੀਟਰ ਆ। ਬਠਿੰਡਾ ਆਪਣੇ ਘਰ ਤੋਂ 40 ਆ। ਮੋਗਾ 50 ਤੇ ਬਰਨਾਲਾ 45 ਆ ਬਾਈ।
ਮੋਬਾਈਲ ਨੰਬਰ ਬੋਲ।
78142 20345।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਇਹਦੀ?
ਇਹਦੀ 11 ਮਹੀਨੇ ਉਮਰ ਆ ਬਾਈ।
ਠੀਕ ਆ।
ਪਿਓਰ ਦੰਦੋਂ ਖੀਰੀ ਆ।
ਓਕੇ।
ਬੱਚੇ ਹੀ ਆ ਤੇ ਚਾਰ ਹੀ ਥਣ ਆ।
11 ਕੁ ਮਹੀਨਿਆਂ ਦੀ ਉਮਰ ਆ, ਚਾਰ ਹੀ ਥਣ ਆ ਲੈ।
ਝੋਲੀ ਝਾਲੀ ਬਹੁਤ ਵਧੀਆ ਹੈਗੀ।
ਕੱਲਾ ਕੱਲਾ ਥਣ, ਕਿਆ ਬਾਤ ਆ, ਝੋਲੀ ਕਮਾਲ ਆ ਹਨਾ।
ਹਾਂ ਬਾਈ।
ਝੋਲੀ ਬਹੁਤ ਚੰਗੀ ਆ, ਕੱਦ ਚੰਗਾ, ਬਰੀਡ ਚੰਗੀ ਆ, ਚੰਗੀ ਆ ਬਈ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ।
ਨਾ ਪਤਾ।
ਤੋਰਾ ਦੇਖੋ ਲੈ, ਤੋਰਾ ਵੀ ਇੱਕ ਨੰਬਰ। ਤੇ ਕੀ ਮੁੱਲ ਆ ਭਰਾ ਜਾਇਜ਼ ਆ?
ਮੁੱਲ ਬਾਈ ਇਹਦਾ 17,000 ਰੁਪਿਆ।
ਮਾਨਤਾਨ ਹੋ ਜੂ?
15,000 ਦੀ ਆਪਾਂ ਇਹ ਵੱਛੀ ਦੇਣੀ ਹੈ।
ਠੀਕ ਆ, 17,000 ਰੁਪਿਆ ਮੁੱਲ ਆ, 15,000 ਦੀ ਬਾਈ ਕਹਿੰਦਾ ਵੱਛੀ ਦੇਣੀ ਆ।
ਜੇ ਕੋਈ ਬਾਈ ਵਧੀਆ ਫੀਡ ਪਾਊਗਾ, ਵੱਛੀ 2 ਮਹੀਨੇ ਟੀਕਾ ਭਰਾ ਲੂਗੀ।
ਸਹੀ ਗੱਲ ਆ ਹਨਾ।
ਫਰਵਰੀ ਟੀਕਾ ਲੈ ਲੂਗੀ।
ਸਹੀ ਆ।
ਹਾਂਜੀ।
ਵੱਛੀ ਬਾਈ ਚੰਗੀ ਆ, ਵਜਨੇ ਪਈ ਵੀ ਆ, ਟੀਕਾ ਕਰਮ ਵਾਲੀ ਸੇਤ ਵੀ ਲੈ ਲਓ, ਥੋੜੀ ਸੇਵਾ ਭਾਲਦੀ ਆ। ਤੇ ਮੇਰੇ ਹਿਸਾਬ ਨਾਲ ਬਾਈ ਦੀ ਗੱਲ ਸਹੀ ਆ, 2 ਕੁ ਮਹੀਨਿਆਂ ਚ ਸੀਮਨ ਇਹਨੇ ਲੈ ਲੈਣਾਗਾ। ਮੁੱਲ ਜਮਾ ਜਾਇਜ਼ ਆ, ਕੁਆਲਿਟੀ ਚੰਗੀ ਆ, ਬਰੀਡ ਚੰਗੀ ਆ। ਅੱਗੇ ਭਰਾ 2 ਨੰਬਰ ਤੇ ਗੱਭਣ ਆ ਜੀ।
ਹਾਂਜੀ ਬਾਈ, ਇਹ ਗੱਭਣ ਹੈਗੀ।
ਕਿੰਨੇ ਟਾਈਮ ਦੀ?
ਇਹ 5 ਮਹੀਨੇ ਤੋਂ ਥੋੜੇ ਦਿਨ ਘੱਟ ਆ ਬਾਈ।
ਠੀਕ ਆ।
ਤੇ 5 ਮਹੀਨੇ ਦਾ ਕਹੂਗਾ ਡਾਕਟਰ ਤਾਂ।
ਠੀਕ ਆ।
ਤੇ ਬਾਕੀ ਆਪਾਂ ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹਨੂੰ ਤਰੀਕ ਦੇ ਦਾਂਗੇ।
ਠੀਕ ਆ।
5 ਮਹੀਨੇ ਗੱਭਣ ਹੀ ਮੰਨੇ।
ਠੀਕ ਆ।
ਦੰਦੋਂ ਪਿਓਰ ਵੀਰੇ ਖੀਰੀ ਆ।
ਦੰਦਾਂ 'ਚ ਖੀਰੀ ਗੱਭਣ।
ਹਾਂ, ਆਪਾਂ ਦੰਦ ਪੱਟ ਕੇ ਦਿਖਾਈ ਦਿੰਦੇ ਆ।
ਦੰਦ ਜ਼ਰੂਰ ਦਿਖਾਵਾਂਗੇ ਬਈ, ਕੋਈ ਚੱਕਰ ਹੀ ਨਹੀਂ। ਜਿਹੜੀ ਗੱਲ ਆ ਬਾਈ ਕਹਿੰਦਾ ਗੱਲ ਹੀ ਆ। ਲੈ ਬਾਈ ਦੰਦ ਓਕੇ, ਖੀਰੀ ਨਹੀਂ ਬਾਈ ਕਹਿੰਦਾ, ਖੀਰੀ ਖੀਰੀ ਨੇ ਸੂ ਪੈਣਾਗਾ ਬਾਈ।
ਖੀਰ ਕੋਈ ਸੂ ਪੂਗੀ ਬਾਈ।
ਕੱਦ ਚੰਗਾ, ਪਲੀ ਵੀ ਚੰਗੀ ਆ, ਬਰੀਡ ਚੰਗੀ ਆ। ਬਾਕੀ ਤੋਰਾ ਤਾਰਾ ਦਿਖਾਉਂਦੇ ਆ ਬਾਈ। ਕਿੰਨਾ ਦੁੱਧ ਸੀ ਮਾਂ ਥੱਲੇ ਭਰਾ?
ਮਾਂ ਥੱਲੇ ਬਾਈ ਇਹ ਥੱਲੇ ਸੀਗਾ 17 18 ਕਿਲੋ।
ਠੀਕ ਆ।
ਵੱਛੀ ਹੈ ਥੋੜੀ ਕ੍ਰਾਸ ਨਸਲ ਚ। ਤੇ ਨਿੱਗਰ ਆ, ਪਲੀ ਜੁਲੀ ਸਮੀ ਪੂਰੀ ਫੁੱਲ ਆ।
ਸਹੀ ਗੱਲ ਆ।
ਝੋਲੀ ਵਾਲੀ ਆ।
ਝੋਲੀ ਵਾਲੀ ਆ।
ਹਾਂ, ਤੇ ਬਾਕੀ ਇਹਨੇ ਖੀਰੀ ਨੇ ਸੂ ਪੈਣਾ ਬਾਈ।
ਜਦੋਂ ਤਿਆਰ ਹੋ ਗਈ ਬੱਚੀ 85,000 ਤੋਂ ਨਹੀਂ ਘਟਦੀ।
ਸਹੀ ਗੱਲ।
ਬਾਕੀ ਜਿਹਨੇ ਦੁੱਧ ਤੇ ਲਾਉਣੀ ਆ, ਫੈਟ ਵੀ ਚੰਗੀ ਆਊਗੀ।
ਮੈਂ ਕਹਿੰਦਾ ਕਿਆ ਬਾਤ ਆ। ਨਾ ਬਾਈ ਮੌਸਮ ਮੰਨੇ, ਚਾਹੇ ਠੰਡ ਦਾ ਚਾਹੇ ਗਰਮੀ ਦਾ, ਤੇ ਫੈਂਟ ਫੁੱਲ ਆਉਣੀ ਆ। ਫੇਸ ਦੇਖੋ।
ਬਾਕੀ ਬਾਈ ਉਮਰ ਵੱਧ ਤੋਂ ਵੱਧ ਇਹਦੀ 16 ਕੁ ਮਹੀਨੇ ਮਸਾਂ ਹੀ ਹੋਊ ਹਜੇ।
16 ਕੁ ਮਹੀਨੇ ਦੀ।
ਹਾਂ, ਤੇ 5 ਮਹੀਨੇ ਦੀ ਗੱਭਣ ਹੋ ਗਈ।
ਠੀਕ ਆ ਬਾਈ।
ਖੀਰੀ ਨੇ ਸੂ ਪੈਣਾ ਬਾਈ ਇਹਨੇ। ਇਹਦਾ ਫੀਡ ਤੇ ਪਲੀ ਵੀ ਬੱਚੀ ਆ ਚਾਰ ਤੇ।
ਸਹੀ ਗੱਲ ਆ।
ਹਾਂ।
ਪਲੀ ਵੀ ਚੰਗੀ ਆ, ਕਿਉਂ ਤਾਂ ਹੀ ਛੋਟੀ ਨਹੀਂ
ਇਹਨਾਂ ਖੋਲੀ ਨਹੀਂ ਇੱਕ ਥਾਂ ਤੋਂ ਬਾਈ, ਥੋੜਾ ਡਰਦੀ ਵੱਧ ਆ।
ਪਲੀ ਵੀ ਫੁੱਲ ਆ, ਉਮਰ ਛੋਟੀ ਆ, ਫੁੱਲ ਬਰੀਡ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ?
ਮੁੱਲ ਵੀਰੇ ਇਹਦਾ ਹੈਗਾ 44,000 ਰੁਪਿਆ।
ਮਾਨਤਾਨ ਹੋ ਜੂ।
ਬਸ 2000 ਦੀ ਛੋੜ ਹੀ ਇਹ ਚੋਂ 42,000 ਦੀ ਬੱਚੀ ਬਈ ਆਪਾਂ ਦੇਣੀ ਆ।
ਠੀਕ ਆ, ਝੋਲੀ ਚੰਗੀ ਆ ਹਨਾ?
ਝੋਲੀ ਬਾਈ।
ਕੱਲਾ ਕੱਲਾ ਥਣ, ਪੂਰੀ ਵਿੱਤੀ ਦੇ ਥਣ, ਬਲ ਬੁਲ ਬਹੁਤ।
ਕੋਟ ਛਾਂਗ ਵੀਰੇ ਪੂਰਾ ਨਹੀਂ। ਚਾਰ ਹੀ ਥਣਾਂ ਤੇ ਝੋਲੀ ਪੂਰੀ ਖੁੱਲੀ ਆ।
ਸਹੀ ਗੱਲ ਆ ਬਾਈ।
ਬਾਹਲਾ ਤਾਂ ਨਹੀਂ ਆਪਾਂ ਮਾਨ ਕਰਦੇ, ਬੱਚੀ ਪਹਿਲੇ ਸੂਏ ਦੁੱਧ ਚੰਗਾ ਕੱਢੂਗੀ।
44,000 ਮੁੱਲ ਆ।
44,000 ਆ ਬਾਈ, 2000 ਦੀ ਛੋੜ ਆ, 42,000 ਦੀ ਬੱਚੀ ਦਵਾਂਗੇ।
ਬਹੁਤ ਠੀਕ ਆ ਬਾਈ। ਅੱਗੇ ਭਰਾ 3 ਨੰਬਰ।
ਬਾਈ ਇਹ ਵੀ ਦੰਦੋਂ ਪਿਓਰ ਖੀਰੀ ਆ।
ਦੰਦੋਂ ਖੀਰੀ, ਟੌਪ ਬਰੀਡ ਬੱਚੀ। ਲੈ ਦੇਖੋ।
ਨਾ ਪੁੱਤ।
ਦੰਦ ਚੈੱਕ ਕਰੋ, ਕੀ ਬਾਤ ਆ, ਜਮਾ ਖੀਰੀ ਆ ਬਾਈ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਵੀਰੇ ਜਿਹਦੇ ਆਪਾਂ ਨੂੰ ਸੀਮਨ ਦਾ ਪਤਾ ਉਹਦਾ ਸੀਮਨ ਦੀ ਡਿਟੇਲ ਦਵਾਂਗੇ। ਜਿਹਦਾ ਨਹੀਂ ਪਤਾ ਉਹਦਾ ਆਪਾਂ ਕੋਈ ਰਿਕਾਰਡ ਨਹੀਂ ਦਿੰਦੇ। ਇਹ ਆਪ ਹੈਗੀ ਜੁਪੀਟਰ ਦੀ।
ਜੁਪੀਟਰ ਦੀ।
ਇਹਦੀ ਮਾਂ ਦਾ ਤੇ ਨਾਨੀ ਦਾ ਰਿਕਾਰਡ ਆਪਣੇ ਕੋਲ ਹੈਗਾ, ਬਹੁਤ ਵਧੀਆ ਬੰਦੇ ਤੋਂ ਲਈ ਹੈ ਬੱਚੀ।
ਠੀਕ ਆ।
ਤੇ ਆਪੇ ਬਈ 4 ਦਿਨ ਹੋ ਗਏ ਸੀਮਨ ਲਗਾਏ ਨੂੰ, ਅਗਲਾ ਭਲਾ ਆਪਦੀ ਖਾਲੀ ਖਾਲੀ ਮੰਨ ਕੇ ਲੈ ਜੇ। ਆਪਣੇ ਫੋਨ 'ਚ ਵੀਡੀਓ ਹੈਗੀ ਆ।
ਓਕੇ।
ਤੇ 4 ਦਿਨ ਹੋ ਗਏ, ਆਪਾਂ ਇਹ ਟੀਕਾ ਵੀ ਲਵਾਤਾ ਬਰੂਟ ਦਾ।
ਠੀਕ ਆ ਬਾਈ।
ਅਗਲਾ ਭਲਾ ਦਾ ਖਾਲੀ ਮੰਨ ਕੇ ਸੌਦਾ ਕਰ ਲੇ।
ਠੀਕ ਸਹੀ ਗੱਲ।
ਉਹ ਗਾਂ ਅਗਲੇ ਦੀ ਕਿਸਮਤ ਆ। ਹਾਂ।
4 ਦਿਨ ਹੋਵੇ ਸੀਮਨ ਲੱਗੇ ਨੂੰ ਬਾਈ, ਤੇ ਸੌਦਾ ਚਾਹੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਖਾਲੀ ਮੰਨ ਕੇ ਕਰ ਲਿਓ। ਝੋਲੀ ਕਮਾਲ ਦੀ ਆ, ਪੁੜਾ ਦੇਖੋ ਬਾਈ, ਚੌੜੀ ਚੌੜੀ ਬਹੁਤ ਆ, ਪ੍ਰਿੰਟ।
ਬਾਕੀ ਬਾਈ ਗੁਲਾਬੀ ਨਾਸ ਆ ਇਹਦੀ।
ਵੀ ਆ। ਹਾਂ, ਗੁਲਾਬੀ ਨਾਸ ਨੇ।
ਤੇ ਗੁਲਾਬੀ ਥਣ।
ਗੁਲਾਬੀ ਥਣ ਲੱਗਿਆ ਬਾਈ।
ਝੋਲੀ ਦੀ ਇਹ ਵੀ ਪੂਰੀ ਸੁਨੱਖੀ ਆ, ਇਹ ਨਹੀਂ ਗੱਲ।
ਕੀ ਮੁੱਲ ਆ ਵੀਰੇ ਜਾਇਜ਼ ਦਾ?
ਮੁੱਲ ਵੀਰੇ ਦਾ ਕਿੰਨਾ ਮਰਜ਼ੀ ਕਰ ਲਈਏ ਆਪਾਂ।
ਹਾਂਜੀ।
ਮੁੱਲ 52,000, 50,000 ਦੀ ਬੱਚੀ ਦਵਾਂਗੇ। ਜੇ ਹੋ ਗਈ ਗੱਭਣ ਬਾਈ ਫਿਰ ਆਪਾਂ ਨੂੰ ਵੀ ਪਤਾ ਹੈ ਕੀਮਤ ਕੀ ਹੋ ਜਾਣੀ ਹੈ ਇਹਦੀ।
ਠੀਕ ਆ। ਸਹੀ ਗੱਲ ਆ।
ਚੰਗੀਆਂ ਬੱਚੀਆਂ ਚੋਂ ਬੱਚੀ ਆ। ਕੋਈ ਐ ਨਹੀਂ ਕਰਾਸ ਆ, ਕੋਈ ਦੋਗਲੀ ਆ।
ਸਹੀ ਗੱਲ ਆ ਬਾਈ। ਅੱਗੇ ਬਾਈ 4 ਨੰਬਰ ਤੇ ਕਿਹੜਾ ਸੂਆ ਵੀਰੇ?
ਬਾਈ ਇਹ ਦੂਜੇ ਸੂਏ ਵਾਸਤੇ ਗੱਭਣ ਆ।
ਠੀਕ ਆ।
ਤੇ ਬਸ ਇਹਦੇ 15 ਦਿਨਾਂ ਦੀ ਕੱਚੀ ਆ।
15 ਦਿਨਾਂ ਦੀ ਕੱਚੀ, ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਦੂਜਾ ਸੂਆ ਦੁੱਧ ਵੀਰੇ ਇਹਦਾ ਪਹਿਲੇ ਸੂਏ 16 ਕਿਲੋ ਪਾਇਆ ਵਾ।
ਠੀਕ ਆ।
ਬਸ ਇਹ ਆਪਾਂ ਹੁਣ 10 ਕੁ ਮਿੰਟ ਪਹਿਲਾਂ ਹੀ ਆਈ ਆ।
ਠੀਕ ਆ ਬਾਈ।
ਹਾਂ।
16 ਲੀਟਰ ਦਾ ਕਰਮ ਵਾਲੀ ਦਾ ਰਿਕਾਰਡ ਆ, ਚੰਗੀ ਆ, ਕੱਦ ਚੰਗਾ, ਝੋਲੀ ਦੇਖੋ ਕਮਾਲ ਦੀ ਆ, ਬਲ ਬਹੁਤ ਦਿਖਾਉਂਦੀ ਆ, ਦੁੱਧ ਚੰਗਾ ਪਾ ਦੂਗੀ ਤੇ ਬਾਕੀ ਫੈਂਟ ਵਾਲਾ ਦੁੱਧ ਦੇਣਾ।
ਬਾਈ ਬਾਹਲਾ ਆਪਾਂ ਮਾਨਤਾ ਕਰਦੇ ਨਹੀਂ, 18 ਕਿਲੋ ਦੁੱਧ ਖੁੱਲਾ ਪਾ ਦੂਗੀ, ਅਗਲਾ ਭਲਾ ਦੀ 15 ਮੰਨ ਕੇ ਲੈ ਜੇ।
ਸਹੀ ਗੱਲ।
ਕੋਈ ਆਪਾਂ 18 ਨਹੀਂ ਆਂਦੇ। ਬਾਕੀ ਅੱਜ ਕੱਲ ਹਰੇਕ ਬੰਦਾ ਬਾਈ ਸਮਝਦਾਰ ਆ।
ਹਾਂਜੀ।
ਹਾਂ।
ਠੀਕ ਆ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਵੀਰੇ ਆਪਾਂ ਕਰਨ ਨੂੰ ਇਹਦਾ ਕਿੰਨਾ ਮਰਜ਼ੀ ਕਰ ਲਈਏ, ਕੋਈ 75 ਨਹੀਂ 72 ਨਹੀਂ।
ਠੀਕ ਆ।
67,000 ਰੁਪਿਆ, 65,000 ਦੀ ਬੱਚੀ ਦਵਾਂਗੇ।
67,000 ਰੁਪਿਆ ਮੁੱਲ ਆ, 65,000 ਦੀ ਬਾਈ ਕਹਿੰਦਾ ਬੱਚੀ ਦੇ ਦਿਆਂਗੇ।
ਬ੍ਰੇਕਾਂ ਬਹੁਤ ਆ ਬੱਚੀ 'ਚ।
ਸਹੀ ਗੱਲ ਆ।
ਤੇ ਜਿੱਦਾਂ ਤਿਆਰ ਹੋ ਗਈ ਬੱਚੀ ਬਾਈ ਉਦੋਂ ਦੱਸੂਗੀ। ਅੱਜ ਤਾਂ ਜਿਹੜੇ ਬੰਦੇ ਨੂੰ ਜੱਜਮੈਂਟ ਆ।
ਹਾਂਜੀ।
ਕੱਚੀ ਕੱਚੀ ਆ।
ਸਹੀ ਗੱਲ।
ਜਿੱਦਾਂ ਲੇਵਾ ਹਵਾਨਾ ਭਰ ਗਈ ਉਦੋਂ ਦੱਸੂਗੀ ਕੀ ਚੀਜ਼ ਆ।
ਸਹੀ ਗੱਲ।
ਚਲ ਆਪਾਂ ਤਾਂ ਐ ਮੰਡੀ ਦੇ ਹਿਸਾਬ ਨਾਲ ਕੱਚਾ ਪੱਕਾ ਪਸ਼ੂ ਵੀ ਲੈਣਾ ਪੈਂਦਾ ਬਾਈ।
ਸਹੀ ਗੱਲ।
ਆਪਣੇ ਘਰੋਂ ਵੀ ਬੰਦੇ ਪੱਕੇ ਵੀ ਵੇਚਣ ਵਾਲੇ ਵੀ ਲੈ ਜਾਂਦੇ ਆ।
ਤੇ ਪਰ ਮਾੜੀ ਨਹੀਂ, ਜੇ ਕਿਸੇ ਨੇ ਪਾਲ ਕੇ ਵੇਚਣੀ ਹੈ ਤਾਂ ਵੀ ਨਹੀਂ ਮਾੜੀ।
ਸਹੀ ਗੱਲ।
2 ਰੁਪਏ ਨਫਾ ਦਊਗੀ।
ਹਾਂ 2 ਰੁਪਏ, ਸਹੀ ਗੱਲ ਆ, ਨਫਾ ਦਊ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਠ ਦੇ ਵਿੱਚ।
65,000 ਦੀ ਵੱਛੀ ਦਵਾਂਗੇ ਬਾਈ।
ਕੱਲੀ ਕੱਚੀ ਕੱਚੀ ਹੋਈ ਆ ਬਸ, 15 ਕੁ ਦਿਨਾਂ ਦੀ ਬਾਈ ਨੇ ਦੱਸਿਆ ਕੱਚੀ ਆ। ਤੇ ਲੇਵਾ ਇਹਨੇ ਕਮਾਲ ਦਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਢਿੱਲਾਂ ਹੁੰਦੀ, ਢਿੱਲਾਂ ਦੇਖੋ ਆਹ ਸਾਰੀਆਂ ਬਲ ਢਿੱਲਾਂ ਕੱਢੋ ਤੇ ਫੇਰ ਕਰਮ ਵਾਲੀ ਨੇ ਸੂਣਾ ਬਾਈ। ਮੁੱਲ ਜਾਇਜ਼ ਆ ਬਾਈ।
ਬਾਕੀ ਬਈ ਐਂ ਢਿੱਲਾਂ ਦੇਖ ਲਓ, ਚੈੱਕ ਕਰਾ ਦਿਓ। ਪੂਰਾ ਫੁੱਲ ਢਿੱਲਾਂ ਆਈਆਂ।
ਲੈ।
ਬਰੀਕ ਆ, ਇਹ ਨਹੀਂ ਕਿ ਮਟੈਲ ਆ।
ਸਹੀ ਗੱਲ। ਸਹੀ ਗੱਲ।
ਕੋਈ ਨੀ।
ਅੱਗੇ ਵੀਰੇ 5 ਨੰਬਰ ਤੇ ਕਿਹੜਾ ਸੂਆ ਵੀਰੇ?
ਬਾਈ ਇਹ ਵੀ ਦੂਜਾ ਸੂਆ ਸੂੰਦੀ ਆ।
ਠੀਕ ਆ।
ਫੁੱਲ ਬਰੀਡ ਦੀ ਆ। ਇਹਦਾ ਸੀਮਨ ਦਾ ਰਿਕਾਰਡ ਸੀਗਾ।
ਠੀਕ ਆ।
ਮੇਰਾ ਉਧਰ ਫੋਨ ਚਾਰਜ ਲਾਇਆ ਪਿਆ, ਇਹਦਾ ਸੀਮਨ ਚੰਗਾ ਲੱਗਿਆ ਵਾ।
ਠੀਕ ਆ ਜੀ।
ਤੇ ਇਹਦਾ ਸੀਮਨ ਦੱਸ ਦਿਆਂ ਕਿਹੜੇ ਤੋਂ ਗੱਭਣ ਆ ਇਹ।
ਠੀਕ ਆ।
ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰਾ ਦਿਓ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਚਮਕ ਚੰਗੀ ਆ, ਕੱਲੀ ਕੱਚੀ ਕੱਚੀ ਆ। ਅਡਰ ਕਮਾਲ ਦਾ, ਮੁੱਠੀ ਵਾਲਾ ਥਣ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਲੇਵਾ ਬਹੁਤ ਸੋਹਣਾ ਬਣਾਊਗੀ, ਕੱਲੀ ਕੱਚੀ ਕੱਚੀ ਹੋਈ ਆ। ਲੈ ਤੋਰਾ ਦੇਖੋ।
ਹਾਂ ਬਾਈ, ਕੱਚੀ ਕੱਚੀ ਆ ਕੱਲੀ।
ਫੁੱਲ ਕੁਆਲਿਟੀ ਆ, ਫੁੱਲ ਬਰੀਡ ਆ ਕਿ ਨਹੀਂ ਭਰਾ?
ਫੁੱਲ ਕੁਆਲਿਟੀ, ਫੁੱਲ ਬਰੀਡ ਆ ਵੀਰੇ। ਦੂਜਾ ਸੂਆ ਪਿਓਰ ਸੂਗੀ।
ਠੀਕ ਆ।
ਪਹਿਲੇ ਸੂਏ 23 ਕਿਲੋ ਦੁੱਧ ਪਾਇਆ ਵਾ।
23 ਕਿਲੋ।
25 ਕਿਲੋ ਦੁੱਧ ਖੁੱਲਾ ਪਾਊਗੀ। ਅਗਲਾ ਭਲਾ ਦੀ 20 ਮੰਨ ਕੇ ਲੈ ਜੇ।
ਠੀਕ ਆ।
ਦੁੱਧ ਦਾ ਤਾਂ ਹਰੇਕ ਬੰਦੇ ਨੂੰ ਅੱਜ ਕੱਲ੍ਹ ਪਤਾ ਹੀ ਆ, ਕਾਗਜ਼ ਵਰਗੀ ਪਤਲੀ ਇਹ ਆ। ਕੋਈ ਆਈ ਨਹੀਂ, ਮਟੈਲ ਆ, ਬਰੀਕੀਆਂ ਬਹੁਤ ਆ।
ਸਹੀ ਗੱਲ। ਸਹੀ ਗੱਲ ਆ।
ਪਰ ਆਪਾਂ ਅੱਜ ਇੱਕ ਗੱਲ ਯਾਦ ਆ ਗਈ ਵੱਛੀ ਦੇਖ ਕੇ ਬਈ, ਆਪਾਂ ਸਭ ਤੋਂ ਪਹਿਲੀ ਵੀਡੀਓ ਪਾਈ ਸੀ 2019 ਦੇ ਵਿੱਚ।
ਠੀਕ ਆ। 19 ਚ।
ਉਦੋਂ ਪਹਿਲਾਂ ਆਪਾਂ ਆਪਣੇ ਚੈਨਲ ਤੇ ਤੋਕੜ ਗੱਭਣ ਗਾਂ ਦੀ ਘਰ ਦੀ ਇਹ ਵੇਚੀ ਸੀ ਇਹੋ ਜੀ।
ਅੱਛਾ।
ਇਹਦੇ ਨਾਲ ਦੀ ਸੀ ਜਮਾ।
ਸੇਮ ਇਹਦੇ ਨਾਲ।
ਜਮਾ ਸੇਮ ਆ, ਪੁਰਾਣੀ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ ਉਹਦੀ।
ਠੀਕ ਆ ਬਾਈ।
ਤੇ ਉਹ ਚੀਜ਼ ਦੇਖ ਕੇ ਮੈਨੂੰ ਚੰਗੀ ਲੱਗੀ ਵੱਛੀ। ਉਹੀ ਫੇਸ ਲੱਗਿਆ ਜਮਾ, ਫੇਸ ਕੁਆਲਿਟੀ ਉਹੀ ਆ।
ਡਿੱਟੋ ਆ।
ਜਮਾ ਬਾਈ।
ਲੇਵਾ ਕਮਾਲ, ਸੋਹਣਾ ਅਡਰ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀਆਂ ਨੇੜ ਤੋਂ ਚੈੱਕ ਆ, ਸਾਰੀਆਂ ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ। ਫੁੱਲ ਬਰੀਡ, ਕਾਗਜ਼ ਵਰਗਾ ਪਿੰਡਾ ਬਾਈ ਦੀ ਗੱਲ ਸਹੀ ਆ, ਬਰੀਕੀ 'ਚ ਫੁੱਲ ਆ, ਦੁੱਧ ਵੀ ਚੰਗਾ ਪਾ ਦੂ, ਤੋਰਾ ਇੱਕ ਨੰਬਰ। ਮੁੱਲ ਵੀਰੇ ਦਾ?
ਮੁੱਲ ਬਾਈ ਇਹਦਾ 90,000 ਰੁਪਿਆ, 88,000 ਦੀ ਵੱਛੀ ਦੇਣੀ ਆ ਇਹ।
90,000 ਰੁਪਿਆ ਮੁੱਲ, 88,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਬਾਕੀ ਐਂ ਵੀਰੇ ਬਾਹਰ ਦੇ ਗਾਹਕ ਦੇ ਵੀ ਕੰਮ ਦੀਆਂ, ਜੇ ਕੋਈ ਬੰਦਾ ਕੱਚੀਆਂ ਸਾਂਭ ਲੂਗਾ, ਇੱਕ ਗੱਟਾ ਫੀਡ ਦਾ ਪਾ ਦੂ, ਵਾਈਟ ਮਿਰਚ ਪਾ ਦੂ, ਦੱਸਣਗੀਆਂ ਇਹ ਕੱਚੀਆਂ ਕਰਕੇ ਦੱਖ ਨਹੀਂ ਦਿੰਦੀਆਂ।
ਕੱਚੀਆਂ ਕੱਚੀਆਂ ਨੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਤੇ ਨੇੜੇ ਜਾ ਕੇ ਲੇਵਾ ਜਿਹੜਾ ਇਹਨੇ ਪੰਡ ਵਾਲਾ ਕਰਮ ਵਾਲੀ ਨੇ ਤਿਆਰ ਕਰਨਾਗਾ ਬਾਈ। ਮੁੱਲ ਉਸ ਹਿਸਾਬ ਨਾਲ ਜਾਇਜ਼ ਆ, ਦੁੱਧ ਚੰਗਾ ਪਾ ਦੂ, ਥਣ ਬਹੁਤ ਕਮਾਲ ਦਾ, ਹੱਥੀਂ ਚੋਲੋ, ਮਸ਼ੀਨਾਂ ਚੋਲੋ।
ਬਾਕੀ ਸਾਰੇ ਪਸ਼ੂਆਂ ਦਾ ਬਾਈ ਸੀਲ ਠੰਡੀਆਂ ਦਾ ਕੋਈ ਅੰਤ ਨਹੀਂ।
ਸਹੀ ਆ।
ਸਾਰੇ ਪਸ਼ੂ ਨਸਲ ਵਾਲੇ ਆ, ਕੋਈ ਐ ਨਹੀਂ ਕਿ ਲੂਤਲ ਜਾਂ ਮਾਲ ਆ।
ਹਾਂਜੀ ਹਾਂਜੀ, ਲੈ ਠੰਡੀ ਠੁੰਡੀ ਫੁੱਲ ਆ ਬਾਈ। ਅੱਗੇ ਵੀਰੇ 6 ਨੰਬਰ ਜਰਸੀ ਦਾ ਨਗੀਨਾ, ਕਿਹੜਾ ਸੂਆ ਵੀਰੇ?
ਬਾਈ ਤੀਜਾ ਸੂਆ ਸੂੰਦੀ ਆ ਰੀਜਨਲ।
ਓਕੇ।
ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਆ।
ਤੇ ਜਰਸੀ ਗਾਂਆਂ ਲੈਣ ਵਾਲੇ ਵੀਰਾਂ ਦੇ ਫੋਨ ਵੀ ਬਹੁਤ ਆਏ ਹੋਏ ਸੀ।
ਸਹੀ ਗੱਲ ਆ ਬਾਈ।
ਹਾਂ।
ਫੇਸ ਦੇਖੋ, ਫੇਸ ਬੜਾ ਪਿਆਰਾ, ਛੋਟਾ ਛੋਟਾ ਕੰਨ, ਬੋਦੀ ਬਾਦੀ ਪੂਰੀ ਚੰਗੀ।
ਚੰਗੇ ਸੀਮਨ ਤੋਂ ਗੱਭਣ ਆ ਵੀਰੇ। ਇਹ ਵੱਛੀ ਤੇ ਕਾਲੀ ਦੀ ਫੁੱਲ ਡਿਟੇਲ ਦਵਾਂਗੇ ਜਿਹੜੇ ਬਾਈ ਨਾਲ ਸੌਦਾ ਹੋਊਗਾ।
ਠੀਕ ਆ।
ਤੇ ਤੀਜਾ ਸੂਆ ਰੀਜਨਲ ਸੂੰਦੀ ਆ। ਦੂਜੇ ਸੂਏ ਤੋਂ 23 ਕਿਲੋ ਪਾਇਆ ਬਾਈ।
23 ਲੀਟਰ ਦਾ ਰਿਕਾਰਡ।
25 ਪਲੱਸ ਚੱਲੂਗੀ ਯਾਨੀ ਕਿ।
25 ਪਲੱਸ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ, 23 ਲੀਟਰ ਦਾ ਰਿਕਾਰਡ। ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਤੇ ਗੁਲਾਬੀ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਾਈ, ਕੋਈ ਘਾਟ ਨਹੀਂ ਬਰੀਡ ਕਰਨੀ ਕਿ ਨਹੀਂ ਸਹੀ ਗੱਲ ਆ ਬਾਈ।
ਪਿਓਰ ਪੰਜਾਬ ਵਾਲੀ ਜਰਸੀ ਆ ਵੀਰੇ। ਨਹੀਂ ਨਹੀਂ, ਕਿਸੇ ਪਾਸੇ ਹੱਥ ਨਹੀਂ ਬਾਈ।
ਚੌੜੀ ਚੂੜੀ ਪਿੱਛੇ ਤੋਂ ਪਲੀ ਵੀ ਫੁੱਲ ਤੇ ਕੱਲੀ ਕੱਚੀ ਕੱਚੀ ਆ। ਲੇਵਾ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਐ ਬਾਈ ਗਿੱਠ ਗਿੱਠ ਤੇ ਥਣ ਲੱਗਿਆ, ਕੋਈ ਨੇੜੋਂ ਨਹੀਂ।
ਬਾਈ ਜਿਵੇਂ ਮੱਝਾਂ ਦੀ ਚਵਾਈ ਹੁੰਦੀ ਹੈ ਨਾ, ਚੋਣ ਪਛਵਾ ਐ ਹੋਊਗਾ।
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਦੇਖੋ, ਸਹੀ ਗੱਲ ਆ।
ਬਾਕੀ ਥਣ ਮੱਝਾਂ ਵਾਲਾ ਲੱਗਿਆ ਵਾ। ਕੋਈ ਐ ਨਹੀਂ।
ਵਿੱਥੀ ਤੇ ਥਣ ਆ।
ਬਾਕੀ ਕੱਚੀ ਆ ਇਹ ਵੀਰ 15 ਦਿਨਾਂ ਦੀ, 15 ਤੋਂ 20 ਦਿਨ ਵੀ ਲਿਆ ਸਕਦੀ ਆ। ਕੱਚਾ ਮਾਲ ਤਾਂ ਆਪਾਂ ਤਾਂ ਲੈ ਲੈਂਦੇ ਆ ਕਿ ਸਾਰੇ ਘਰਾਂ ਦੇ ਕੰਮ ਦਾ ਹੋਵੇ ਮਾਲ।
ਸਹੀ ਗੱਲ ਆ।
ਕੱਲਾ ਆਪਾਂ ਐ ਨਹੀਂ ਸੋਚ ਕੇ ਲੈਂਦੇ ਕਿ ਵੀਡੀਓ ਤੋਂ ਹੀ ਮਾਲ ਵਿਕੇ।
ਸਹੀ ਗੱਲ ਆ।
ਤੇ ਜਦੋਂ ਤਿਆਰ ਹੋਊਗਾ ਬੇਟਾ ਬਾਈ ਦੱਸਣਗਾ ਕਿ ਨਸਲਾਂ ਵਾਲੀਆਂ।
ਬਰੀਡ ਫੁੱਲ ਆ।
ਬਾਕੀ ਲੈ ਫੇਸ ਕੁਆਲਿਟੀ ਚੈੱਕ ਕਰਵਾ
ਜਿੱਦੇ ਤਿਆਰ ਹੋ ਗਈ ਨਾ, ਪੰਡ ਵਾਲਾ ਲੇਵਾ ਲੈ ਕੇ ਸੂਣਾ ਕਰਮ ਵਾਲੀ ਨੇ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਵੀਰੇ ਦਾ 92,000 ਰੁਪਿਆ।
ਠੀਕ ਆ।
90,000 ਦੀ ਵੱਛੀ ਆਪਾਂ ਇਹ ਦੇਣੀ ਆ।
ਠੀਕ ਆ, 92,000 ਰੁਪਿਆ ਮੁੱਲ ਆ, 90।
ਕੋਈ ਕਹਿਣ ਦੀ ਗੱਲ ਨਹੀਂ ਬਾਈ, ਗਾਰੰਟੀ ਤੇ ਵੀ ਬੰਦਾ ਆਪਦੀ 25 ਵੀ ਨਾ ਮੰਨੇ, 23 ਕਿਲੋ ਦੀ ਫੁੱਲ ਗਾਰੰਟੀ ਆ ਆਪਣੀ।
ਠੀਕ ਆ ਬਾਈ।
ਹਾਂ।
25 ਵੀ ਨਾ ਮੰਨਿਓ, ਬਾਈ ਕਹਿੰਦਾ 23।
ਨਾਲੇ ਆਪਣਾ ਮਾਲ ਵੀਰੇ ਲੋਕਲ ਏਰੀਏ ਦਾ ਮਾਲ ਹੁੰਦਾ, ਕੋਈ ਮੰਡੀ ਦਾ ਮਾਲ ਨਹੀਂ, ਆਪਦੇ 10 ਪਿੰਡਾਂ ਦਾ ਨੇੜੇ ਪਿੰਡਾਂ ਦਾ ਮਾਲ ਆ।
ਠੀਕ ਆ।
ਕੋਈ ਕਹਿਣ ਦੀ ਗੱਲ ਨਹੀਂ, ਨਾ ਆਪਾਂ ਮੰਡੀ ਜਾਂਦੇ ਆ, ਘਰੇ ਮਾਲ ਵਿਕਦਾ, ਘਰਾਂ 'ਚ ਹੀ ਮਾਲ ਲਿਆਉਂਦੇ ਆ।
ਠੀਕ ਆ ਬਾਈ। ਮੁੱਲ ਵੀ ਬਾਈ ਵੈੜ ਦੇ ਹਿਸਾਬ ਨਾਲ ਜਾਇਜ਼ ਆ, ਕਿਉਂਕਿ ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰਨਾ, ਬਰੀਡ ਚੰਗੀ ਆ, ਫੈਂਡ ਫੁੱਲ ਆਉਣੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ।
ਪਤਾ ਆ।
ਤੇ ਬਾਕੀ ਕੋਈ ਬਾਹਰਲਾ ਨਹੀਂ ਗੇ, ਜਮਾ ਪੰਜਾਬ ਵਾਲੀ ਵੈੜ ਆ ਬਾਈ। ਅੱਗੇ ਭਰਾ 7 ਨੰਬਰ ਤੇ ਕਿਹੜਾ ਸੂਆ ਬਾਈ?
ਬਾਈ ਤੋਕੜ ਗੱਭਣ ਆ।
ਓਕੇ ਬਾਈ।
ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਗੱਭਣ ਆ ਵੀਰੇ।
ਦੂਜੇ ਵਾਸਤੇ ਗੱਭਣ।
ਹਾਂ ਬਾਈ।
ਕਿੰਨੇ ਟਾਈਮ ਦੀ ਭਰਾ?
ਇਹ ਗੱਭਣ ਹੈਗੀ ਆ ਵੀਰੇ 3 ਮਹੀਨੇ ਦੀ ਗੱਭਣ, ਚੈੱਕ ਪਾਸ।
ਠੀਕ ਆ।
ਦੁੱਧ ਸਹੀ ਜਮਾ ਮੈਨ ਵਾਲਾ ਬਾਈ 7 ਕਿਲੋ ਆ।
7 ਕਿਲੋ ਦੁੱਧ ਸਹੀ ਟਾਈਮ ਦਾ ਤਿਆਰ।
ਜਮਾ ਮੈਨ ਵਾਲਾ। ਭਲਾ ਅਗਲਾ ਤਿੰਨ ਡੰਗ ਚੋ ਕੇ ਲਈ ਆ ਆਪਦੀ।
ਫੇਸ ਦੇਖੋ ਬੜਾ ਪਿਆਰਾ ਬਈ, ਫੁੱਲ ਬਰੀਡ ਆ, ਬਰੀਕੀ ਜੇ ਵੀ ਬਹੁਤ ਆ।
ਫੁੱਲ ਕੁਆਲਿਟੀ ਵਾਲੀ ਆ ਬਾਈ, ਨਸਲ ਵਾਲੀ ਆ। ਹਾਂ ਬਾਈ, ਬਰੀਕੀ ਫੁੱਲ।
ਗੱਬਣ ਵੀ ਆ, ਚੈੱਕ ਪਾਸ ਆ, ਦੁੱਧ ਵੀ ਹੈਗਾ ਬਾਈ 7 ਲੀਟਰ ਦੋਨੇ ਡੰਗਾਂ ਦਾ, ਕਹਿਣ ਵਾਲਾ ਨਹੀਂ। ਨੈਟ ਬਾਈ ਕਹਿੰਦਾ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂਗਾ। ਲੇਵਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ?
ਚਵਾਈ ਭਾਈ ਪੂਰੀ ਵਧੀਆ, ਮੋਟੀ ਧਾਰ ਆ।
ਇੱਕ
ਤੇ ਦੁੱਧ ਸਹੀ ਜਿੰਨਾ ਮੈਨ ਵਾਲਾ ਵੀਰੇ ਓਨਾ ਹੀ ਦੱਸਿਆ।
ਠੀਕ ਆ।
ਬੰਦਾ ਆਪਦੀ ਤਸੱਲੀ ਫੁੱਲ ਡਾਕਟਰ ਲਿਆ ਕੇ ਕਰਵਾ ਸਕਦਾ।
ਓਕੇ ਬਾਈ।
ਹਾਂ, ਕੋਈ ਇਹ ਨਹੀਂ ਗੱਲ, ਜੇ ਕੋਈ ਆਨਲਾਈਨ ਬਣਾਉਂਦਾ ਤਾਂ ਵੀ ਗਾਰੰਟੀ ਤੇ ਘੱਲ ਦਿਆਂਗੇ।
ਠੀਕ ਆ ਬਾਈ।
ਹਾਂ, 3 ਮਹੀਨੇ ਦੀ ਗੱਭਣ ਚੈੱਕ ਪਾਸ ਆ। ਜੇ ਕੋਈ ਬੰਦਾ ਆਪਦਾ ਡਾਕਟਰ ਲੈ ਕੇ ਆਉਂਦਾ ਬਾਈ, ਆਪਣੀ ਗਾਰੰਟੀ ਫੁੱਲ ਆ ਘਰ ਤੱਕ।
ਲੈ ਬਾਈ, ਅਡਰ ਕਮਾਲ ਦਾ ਬਾਈ, ਬਹੁਤ ਸੋਹਣਾ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ। ਤੇ ਠੰਡੀ ਸੀਲ ਫੁੱਲ?
ਹਾਂ, ਠੰਡੀ ਸੀਲ ਬਾਈ ਫੁੱਲ ਆ।
ਠੀਕ ਆ ਬਾਈ, ਚਵਾਈ ਵੀ ਜਾਇਜ਼ ਆ ਬਾਈ, ਮਾਣ ਤਾਨ ਜ਼ਰੂਰ ਹੋ ਜੂ।
ਚਵਾਈ ਦੀ ਜਮਾਂ ਇੱਕ ਨੰਬਰ ਆ ਬਾਈ।
ਕਿੰਨਾ ਮੁੱਲ ਦੱਸਿਆ ਜੀ ਬਾਈ ਨੇ?
ਮੁੱਲ ਬਾਈ 60,000 ਰੁਪਿਆ।
60,000 ਰੁਪਏ।
58,000 ਦੀ ਵੱਛੀ ਦਵਾਂਗੇ।
ਬਹੁਤ ਠੀਕ ਆ ਬਾਈ, ਜਮਾਂ ਜਾਇਜ਼ ਮੁੱਲ। ਅੱਗੇ ਬਾਈ ਝੋਟੀ, ਕਿੰਨੇ ਟਾਈਮ ਦੀ ਗੱਭਣ ਆ ਭਰਾ ਇਹ?
ਬਾਈ ਝੋਟੀ ਹੈਗੀ ਆਪਣੀ 3 ਮਹੀਨੇ ਦੀ ਗੱਭਣ, ਚੈੱਕ ਪਾਸ ਆ।
3 ਮਹੀਨੇ ਦੀ ਗੱਭਣ, ਚੈੱਕ ਪਾਸ। ਦੁੱਧ?
ਦੁੱਧੋਂ ਬਾਈ ਡਰਾਈ ਵਾਲਾ ਕੰਮ ਆ। ਇਹ ਬੰਦੇ ਬੜੇ ਸ਼ੌਂਕੀ ਸੀ ਜਿਹਨਾਂ ਤੋਂ ਲਿਆਂਦੀ ਆ।
ਠੀਕ ਆ।
ਤੇ ਬੰਦੇ ਘੋੜਾ ਘੜੀਆਂ ਰੱਖਣ ਦੇ ਸ਼ੌਂਕ ਨਾਲ ਹੀ ਪਸ਼ੂ ਰੱਖੇ ਸੀ, ਇਹ ਦੱਬਾ ਕੱਢ ਗਈ ਸੀ। ਪਹਿਲਾਂ ਬੰਦਿਆਂ ਨੂੰ ਐ ਹੋਇਆ ਕਿ ਗੱਭਣ ਆ, ਝੋਟੀ ਸੂਣ ਵਾਲੀ ਆ, ਉਹਨਾਂ ਨੇ ਦੁੱਧੋਂ ਛੱਡਤੀ। ਦੁੱਧੋਂ ਛੱਡਣ ਤੋਂ ਬਾਅਦ ਬਾਈ ਇਹ ਨਿਕਲੀ ਖਾਲੀ। ਦੁਬਾਰਾ ਟੀਕਾ ਭਰਾ ਕੇ ਦੁੱਧੋਂ ਤਾਂ ਡਰਾਈ ਹੋ ਗਈ ਕਿ ਟਾਈਮ ਹੋ ਗਿਆ ਸੂਈ ਨੂੰ। ਹੁਣ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਥਣਾਂ ਤੋਂ ਪਾਸ ਹੋਊਗੀ ਕੱਲੀ।
ਥਣ ਪਾਸ ਕਰਾ ਦੂਗੀ।
ਹਾਂ ਬਾਈ।
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਦੇਖੋ, ਨੀਲੀ ਰਾਵੀ ਆ ਨਾ?
ਪਿਓਰ ਨੀਲੀ ਰਾਵੀ ਆ ਬਾਈ, ਅੱਖਾਂ 'ਚ ਦੋਵਾਂ 'ਚ ਜਵਾਬ ਆ, ਚਾਰੇ ਪੈਰ ਸੂਲ, ਦੋ ਥਣ। ਕਿਸੇ ਪਾਸੇ ਬਾਈ ਹੱਥ ਧਰਾ ਨਹੀਂ।
ਸਹੀ ਗੱਲ। ਥਣ ਬਹੁਤ ਚੰਗਾ ਲੱਗਿਆ ਹਨਾ?
ਪੂਰਾ ਵਧੀਆ ਬਾਈ, ਬਾਕੀ ਸੀਲ ਠੰਡੀ ਪੂਰੀ ਫੁੱਲ ਆ, ਹੁਣ ਡਰ ਭਲਾ ਹੱਕ ਦੀ ਜਾਵੇ, ਬਾਕੀ ਐ ਨਹੀਂ ਮੱਝਾਂ ਵਰਗਾ ਕੰਮ ਨਹੀਂ, ਗਾਂਆਂ ਵਰਗੀ ਆ।
ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਫੁੱਲ ਆ ਬਾਈ। ਲੈ ਖੋਲ ਦੇ ਬਾਈ ਮਾੜੀ।
ਬਾਕੀ ਬਾਈ ਹੋਰ ਗੱਲਾਂ, ਕੱਦ ਦੇਖੋ ਝੋਟੀ ਦਾ।
ਕੱਦ ਫੁੱਲ ਆ, ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਫੁੱਲ।
ਇਹ ਤਾਂ ਹੁਣ ਥੋੜੀ ਜਿਹੀ ਲਿੱਸੀ ਹੋ ਗਈ ਕਰਕੇ ਦੱਖ ਨਹੀਂ ਦਿੰਦੀ।
ਸਹੀ
ਤੇ ਜਦੋਂ ਝੋਟੀ ਭਰ ਗਈ ਦੱਸੂਗੀ ਕਿ ਮੈਂ ਕੋਈ ਚੀਜ਼ ਆ।
ਸਹੀ ਗੱਲ ਆ। ਤੋਰ ਦੇ ਬਾਈ ਮਾੜੀ। ਤੇ ਕੀ ਮੁੱਲ ਆ ਬਾਈ ਅੱਜ ਦੀ ਘੜੀ ਇਹਦਾ?
ਮੁੱਲ ਬਾਈ ਇੱਕ ਗੱਲ ਆ, ਆਪਾਂ ਜੇ ਤਾਂ ਕੋਈ ਸ਼ੌਂਕੀ ਬੰਦਾ ਰੁਪਈਏ ਲਾਊਗਾ ਨੀਲੀ ਰਾਵੀ ਦੇ ਹਿਸਾਬ ਨਾਲ, ਫਿਰ ਤਾਂ ਆਪਣੀ ਝੋਟੀ ਸੇਲ ਕਰਾਂਗੇ। ਤੇ ਨਹੀਂ ਆਪਾਂ ਝੋਟੀ ਤਿਆਰ ਕਰਾਂਗੇ। ਕਿਹੜਾ ਵੀਡੀਓ ਦਾ ਤਾਂ ਦਿਖਾ ਦੇ ਕਿ ਬਥੇਰੇ ਬੰਦੇ ਦਾ ਫੋਨ ਆਉਂਦਾ ਨੀਲੀ ਰਾਵੀ ਆਂਦਾ ਕਿ ਨੀਲੀ ਰਾਵੀ ਝੋਟੀ ਲੈਣੀ ਆ।
ਸਹੀ ਗੱਲ ਆ।
ਮੁੱਲ ਤਾਂ ਬਾਈ ਰਹੂਗਾ ਟੌਪ ਦਾ ਹੀ, ਇਹ ਨਹੀਂ ਗੱਲ, ਕਿਉਂਕਿ ਜਿਹਨੂੰ ਪਤਾ ਨਸਲ ਬਾਰੇ ਉਹ ਬੰਦਾ ਤਾਂ ਉਹ ਕਰੂਗਾ, ਜਿਹਨੂੰ ਪਤਾ ਨਹੀਂ ਨਸਲ ਦਾ ਉਹ ਬੰਦਾ ਕਹੂਗਾ ਇਹ ਮੁੱਲ ਸੱਜਣਾ ਵਰਗਾ ਮੰਗ ਲਿਆ। ਮੁੱਲ ਦਾ 85,000 ਰੁਪਿਆ ਬਾਈ।
ਠੀਕ ਆ, ਮਾਣ ਤਾਨ ਹੋ?
ਮਾਣ ਤਾਨ ਹੋਊਗਾ, 83,000 ਦੀ ਝੋਟੀ ਆਪਾਂ ਇਹ ਦੇਣੀ ਆ।
ਠੀਕ ਆ।
ਹਾਂ।
85,000 ਰੁਪਿਆ ਮੁੱਲ ਆ, 83,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਗੱਭਣ, ਚੈੱਕ ਪਾਸ।
ਜਿਹੜੇ ਤਾਂ ਬੰਦੇ ਬਾਈ ਰੱਖਦੇ ਆ ਸ਼ੌਂਕ ਨੀਲੀ ਰਾਵੀ ਦਾ, ਆਪਾਂ ਨੂੰ ਪਿੰਡਾਂ 'ਚ ਜਾਂਦੇ ਆਮ ਹੀ ਲੱਗਦਾ ਬੂਰੀ ਕੱਟੀ ਲੈਣੀ ਆ ਜਾਂ ਨੀਲੀ ਰਾਵੀ ਕੱਟੀ ਪਾਲਣੀ ਆ, ਉਹ ਬੰਦਿਆਂ ਨੂੰ ਤਾਂ ਪਤਾ ਕਿ ਬਾਈ ਨਸਲ ਕੀ ਚੀਜ਼ ਆ।
ਸਹੀ ਗੱਲ ਆ।
ਜਿੱਥੋਂ ਆਪਾਂ ਲਈ ਆਪਾਂ ਵੀ ਕੀਮਤ ਫੁੱਲ ਭਰੀ ਆ। ਤੇ
ਫੇਸ ਦੇਖੋ ਬਾਈ, ਸਿੰਗ ਸੁੰਗ ਜਮਾ ਨਾਲੋਂ ਮੁੜਿਆ ਵਾ, ਫੁੱਲ ਬਰੀਡ ਆ, ਕਿਸੇ ਪਾਸੇ ਬਾਈ ਦੀ ਗੱਲ ਸਹੀ, ਹੱਥ ਧਰਾ ਨਹੀਂ।
ਬਾਕੀ ਤੁਰਦੀ ਬਾਈ ਘੋੜੀ ਵਾਂਗੂ ਆ।
ਜਮਾ ਘੋੜੀ ਵਾਂਗੂ ਆ, ਫੁੱਲ ਕੱਦ ਆ, ਫੁੱਲ ਬਰੀਡ।
ਧੌਣ ਚੱਕ ਕੇ ਤੁਰਦੀ ਆ, ਤੋਰਾ ਦੇਖੋ ਤੁਸੀਂ।
ਇੱਕ ਨੰਬਰ ਤੋਰਾ ਹਨਾ, ਸਹੀ ਗੱਲ ਆ।
83,000 ਦੀ ਵੇਚਾਂਗੇ ਬਾਈ।
ਠੀਕ ਆ।
ਤੇ ਇੱਕ ਗੱਲ ਹੋਰ ਆ, ਕਈ ਬੰਦੇ ਭਰਾਵਾਂ ਦਾ ਪਿਆਰ ਬਹੁਤ ਮਿਲਦਾ ਵੀਡੀਓ ਤੋਂ, ਫੋਨ ਵਧੀਆ ਆਉਂਦੇ, ਆਪਾਂ ਇਹ ਨਹੀਂ ਗੱਲ ਤੇ, ਪਰ ਕੋਈ ਬੰਦਾ ਆਪਾਂ ਨੂੰ ਕੱਚਾ ਰੁਪਈਆ ਨਾ ਲਾਵੇ ਬਾਈ, ਆਪਾਂ ਵੀ ਫੁੱਲ ਰੇਟ ਭਰ ਕੇ ਲਿਆਂਦੀ ਆ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।